ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੀਰ ਵਾਲੀ, ਸੀਰ ਵਾਲੀ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਇਹਦੇ ਨੇੜੇ ਪਿੰਡ ਭੰਗੇ ਵਾਲਾ ਵੀ ਰਹਿ ਜਾਂਦਾ ਹੈ। ਮੁਕਤਸਰ ਤੋਂ ਸਾਦਿਕ ਵਾਲੇ ਪਾਸੇ ਨੂੰ ਜਦੋਂ ਆਉਣੇ ਆ ਤਾਂ ਭੰਗੇ ਵਾਲੇ ਵਾਲਾ ਅੱਡਾ ਆਉਂਦਾ ਹੈ। ਇੱਕ ਹੱਥ ਚੜ੍ਹਦੇ ਵਾਲੇ ਪਾਸੇ ਸੀਰ ਵਾਲੀ ਪਿੰਡ ਹੈ ਤੇ ਛਿਪਦੇ ਵਾਲੇ ਪਾਸੇ ਭੰਗੇ ਵਾਲਾ ਹੈ। ਇਹਦੇ ਪਿੰਡ ਵੱਲ ਨੂੰ ਜੇ ਆਉਣਾ ਹੋਵੇ ਦੋਸਤੋ ਫਰੀਦਕੋਟ ਵਾਲੇ ਪਾਸੇ ਤੋਂ, ਤਾਂ ਜਿਹੜੀ ਨਵੇਂ ਕਿਲੇ ਵਾਲੀ ਸੜਕ ਹੈ ਉਹ ਇਸ ਪਿੰਡ ਦੇ ਵਿੱਚ ਆਉਂਦੀ ਹੈ ਡੋਕ ਹੋ ਕੇ, ਸੁੱਖਣ ਵਾਲਾ ਡੋਕ ਇਹ ਪਿੰਡ ਰਸਤੇ 'ਚ ਆਉਂਦੇ ਆ। ਜਿੱਥੇ ਵੀਡੀਓ ਬਣਾ ਰਹੇ ਆ ਇੱਕ ਲਾਰਜ ਫਾਰਮ ਆ ਬਾਈ ਹੋਰਾਂ ਕੋਲ, ਗਾਵਾਂ ਬਹੁਤ ਸਾਰੀਆਂ ਰੱਖੀਆਂ ਹੋਈਆਂ, ਇੱਕ ਪ੍ਰੋਪਰ ਫਾਰਮ ਹੈ ਇੱਥੇ। ਜਦੋਂ ਲਾਰਜ ਫਾਰਮ 'ਚੋਂ ਵੀਡੀਓ ਬਣਾਈ ਦੀ ਹੈ ਤੇ ਇਹ ਗੱਲ ਕਲੀਅਰ ਆ ਵੀ ਇਹਨਾਂ ਕੋਲ ਪਸ਼ੂ ਆਏ ਸਾਲ ਸੁੱਖ ਨਾਲ ਕਾਫੀ ਸੂਣੇ ਹੁੰਦੇ ਆ। ਨਵੇਂ ਨਗ ਜਦੋਂ ਨਵੀਆਂ ਵਹਿੜਾਂ ਨਾਲ ਗੱਭਣ ਹੋ ਕੇ ਰਲਣੀਆਂ ਸ਼ੁਰੂ ਹੁੰਦੀਆਂ ਤੇ ਵਿੱਚੋਂ ਕੁਛ ਨਗ ਹਰੇਕ ਭਰਾ ਸੇਲ ਕਰਦਾ। ਬਾਈ ਜੀ ਹੋਰਾਂ ਨੇ ਵੀ ਅੱਜ ਦੋ ਗਾਵਾਂ ਵਿਕਾਊ ਕੀਤੀਆਂ, ਇੱਕ ਗੱਭਣ ਹੈ ਗਾਂ ਤੇ ਇੱਕ ਤਾਜੀ ਸੂਈ ਵੀ ਹੈ। ਇਹ ਤੋਂ ਇਲਾਵਾ ਇੱਕ ਅਸਰ ਵਹਿੜ ਫਿਰਦੀ ਹੈ। ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ। ਪਹਿਲਾਂ ਜੋ ਮੈਂ ਜਾਣਕਾਰੀ ਬਾਈ ਤੋਂ ਲਈ, ਪਤਾ ਲੱਗਾ ਵੀ 4 ਪੀੜ੍ਹੀਆਂ ਤੱਕ ਦਾ ਰਿਕਾਰਡ ਹੈ ਵਹਿੜ ਦਾ। ਇਹ ਵੀ ਵਹਿੜ ਬਾਈ ਕਹਿੰਦਾ ਵੇਚ ਦਿਆਂਗੇ ਜੇ ਕੋਈ ਸ਼ੌਕੀਨ ਵੀਰ ਮਿਲਦਾ ਤਾਂ। ਤੇ ਗਾਵਾਂ ਬਾਰੇ ਮੈਂ ਗੱਲ ਐਡ ਕਰਦਿਆਂ ਹੋਰ ਵੀ ਇੱਥੇ ਜਿਹੜੇ ਅੱਜ ਰੇਟ ਅਸੀਂ ਬੋਲਾਂਗੇ, ਮੇਰੇ ਖਿਆਲ 'ਚ ਇੱਕ ਲਾਰਜ ਫਾਰਮ ਦੇ ਵਿੱਚੋਂ ਇੰਨੇ ਸੋਹਣੇ ਢਾਂਚੇ ਚੰਗੇ ਦੁੱਧ ਵਾਲੀਆਂ ਗਾਵਾਂ ਹੋ ਸਕਦਾ ਹੋਰ ਥਾਂ ਤੋਂ ਤੁਹਾਨੂੰ ਇਸ ਕੀਮਤ ਦੇ ਵਿੱਚ ਪਸ਼ੂ ਨਾ ਮਿਲਣ। ਸੋ ਆਓ ਮਿਲੀਏ, ਇੱਕ ਇਹ ਤਾਜੀ ਸੂਈ ਵੀ ਗਾਂ, ਇੱਕ ਇਹ ਗੱਭਣ ਗਾਂ, ਦੋਨਾਂ ਬਾਰੇ ਆਪਾਂ ਇਨਫੋਰਮੇਸ਼ਨ ਬਾਈ ਤੋਂ ਲਵਾਂਗੇ। ਤੁਸੀਂ ਲਾਸਟ ਤੱਕ ਵੀਡੀਓ ਨੂੰ ਦੇਖਿਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ।
ਨਾਮ ਹਰਗੁਰਜੀਤ ਸਿੰਘ ਬਾਈ।
ਹਰਗੁਰਜੀਤ ਬਾਈ, ਅੱਜ ਦੋ ਗਾਵਾਂ ਵਿਕਾਊ ਕੀਤੀਆਂ ਆਪਾਂ, ਇਸ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ।
ਕਿੰਨਵਾਂ ਸੂਆ ਸੂਪੀ?
ਤੀਜਾ ਸੂਆ ਸੂਈ ਹੈ ਬਾਈ ਜੀ ਹੁਣ।
ਦਿਨ ਅੱਜ ਕਿੰਨੇ ਹੋ ਗਏ?
ਦਿਨ 4 ਤਰੀਕ ਨੂੰ ਸੂਈ ਹੈ ਬਾਈ ਜੀ।
4 ਨੂੰ ਸੂਈ ਹੈ, ਅੱਜ ਮੇਰੇ ਖਿਆਲ 'ਚ 8 ਤਰੀਕ ਹੈ।
ਹਾਂਜੀ ਹਾਂਜੀ।
4 ਦਿਨਾਂ ਦੀ ਸੂਈ ਥੱਲੇ ਅੰਦਾਜ਼ਾ ਦੁੱਧ ਕਿੰਨਾ ਹੋਊ?
25 ਕਿਲੋ ਦੁੱਧ ਤਿਆਰ ਆ ਹੁਣ ਬਾਈ ਜੀ।
ਪਿਛਲੀ ਸੂਏ ਦਾ ਰਿਕਾਰਡ ਕਿੰਨਾ?
40 ਕਿਲੋ ਦੁੱਧ ਦਿੱਤਾ ਬਾਈ ਜੀ ਇਹਨੇ ਦੂਜੇ ਸੂਏ।
ਬੱਚਾ ਕੀ ਦੇਗੀ ਬਾਈ?
ਵੱਛੀ ਦਿੱਤੀ ਹੈ ਬਾਈ ਜੀ।
ਸੀਮਨ ਡਿਟੇਲ ਕੀ ਹੈ ਜੀ?
ਸੀਮਨ ਡਿਟੇਲ ਹੈਗੀ ਹੈ ਬਾਈ ਜੀ।
ਦੋਸਤੋ ਡਾਟਾ ਸਾਰਾ ਡਾਇਰੀ ਤੇ ਲਿਖਿਆ ਹੋਇਆ ਵੀਰ ਦਾ, ਵੱਛੀ ਦੀ ਡਿਟੇਲ ਵੀ ਮਿਲ ਜਾਣੀ ਹੈ ਤੁਹਾਨੂੰ, ਦਿਖਾ ਹੂੰ
ਇਹ ਆਪ ਬਾਈ ਜੀ ਐਡਮ ਦੀ ਹੈ ਇਹ। ਮਦਰ ਇਹਦੀ ਪੀਡੀਐਫ ਦੇ ਡੈਮਸੀ ਦੀ ਸੀ।
ਠੀਕ ਹੈ।
ਤੇ ਵੱਛੀ ਸਟ੍ਰਾਈਕਰ ਦੀ ਦਿੱਤੀ ਹੈ ਬਾਈ ਜੀ।
ਠੀਕ ਹੈ ਬਾਈ, ਠਾਇਓ ਵੱਛੀ ਨੂੰ। ਰੇਟ ਕੀ ਰਹਿਣਾ ਬਾਈ ਇਹਦਾ?
1.75 ਬਾਈ ਜੀ, ਬਸ ਜੈਸ ਨੋ ਹੀ ਹੈ ਜੀ।
1.75 ਯੈਸ ਨੋ ਹੈ।
ਹਾਂਜੀ।
ਆਪਾਂ ਡਿਟੇਲ ਇਹਦੀ ਵੀ ਦੱਸ ਦਈਏ, ਫਿਰ ਦੋਨੇ ਤੋਰ ਦਿਆਂਗੇ। ਇਹਦੀ ਕੀ ਡਿਟੇਲ ਹੈ ਬਾਈ?
ਇਹ ਵੀ ਤੀਜਾ ਸੂਆ ਹੀ ਸੂੰਦੀ ਹੈ ਬਾਈ ਜੀ।
ਕਿੰਨੇ ਦਿਨ ਲਊਗੀ?
ਇਹਦੇ ਹਜੇ ਬਾਈ 9 ਦਿਨ ਬਾਕੀ ਹੈ ਜੀ।
9 ਦਿਨ ਹਜੇ ਬਾਕੀ ਹੈ।
ਹਾਂਜੀ ਹਾਂਜੀ।
ਦੁੱਧ ਦਾ ਰਿਕਾਰਡ ਦੂਜੇ ਸੂਏ ਦਾ?
ਇਹਨੇ ਬਾਈ 43 ਕਿਲੋ ਦਿੱਤਾ ਜੀ।
43 ਕਿਲੋ ਦੂਜੇ ਸੂਏ ਚ ਇਹਨੇ ਦੁੱਧ ਦਿੱਤਾ ਹੈ।
ਹਾਂਜੀ ਹਾਂਜੀ।
ਸੀਮਨ ਡਿਟੇਲ ਕੀ ਹੈ ਜੀ?
ਸੀਮਨ ਬਾਈ ਜੀ ਆਪ ਤਾਂ ਬਰੂਟ ਦੀ ਹੈ ਜੀ ਇਹ। ਮਾਂ ਇਹਦੀ ਐਸਟਰਮੈਨ ਦੀ ਹੈ, ਸਰਕਾਰੀ ਸੀਮਨ ਆਇਆ ਸੀ ਐਸਟਰਮੈਨ।
ਠੀਕ ਹੈ।
ਹਾਂਜੀ।
ਇਹਦੇ ਲੱਗਾ ਕਿਹੜਾ ਹੁਣ?
ਸਟ੍ਰਾਈਕਰ ਤੋਂ ਹੀ ਪ੍ਰੈਗਨੈਂਟ ਹੈ ਇਹ ਵੀ।
ਸਟ੍ਰਾਈਕਰ ਤੋਂ ਪ੍ਰੈਗਨੈਂਟ ਹੈ।
ਹਾਂਜੀ ਹਾਂਜੀ।
ਦੋਸਤੋ ਬਰੂਟ ਦੀ ਹੈ, ਸਟ੍ਰਾਈਕਰ ਤੋਂ ਗੱਭਣ ਹੈ, ਦਿਨ ਹਜੇ ਹਫਤਾ ਬਾਕੀ ਹੈ ਤੇ ਜਿਹੜੀ ਸੂਈ ਸਵਾਈ ਹੈ। ਹਰਗੁਰਜੀਤ ਇਹਦਾ ਰੇਟ ਰਹਿ ਗਿਆ ਬਾਈ 1.75 ਹੀ ਇਹਦਾ ਰੇਟ ਆ ਦੋਸਤੋ।
ਇਹਦਾ ਵੀ 1.75 ਹੀ।
ਸੋ ਮੈਂ ਇੱਕ ਵਾਰ ਵੱਛੀ ਦਿਖਾ ਦਿਆਂ ਤੁਹਾਨੂੰ।
ਸਟ੍ਰਾਈਕਰ ਬੁੱਲ ਦੀ ਵੱਛੀ ਤੇ 4 ਦਿਨ ਹੋਏ ਆ ਸੂਈ ਨੂੰ, 25 ਕਿਲੋ ਵੈੜ ਥੱਲੇ ਦੁੱਧ ਗਾਂ ਥੱਲੇ ਹਾਜ਼ਰ ਹੋ ਗਿਆ। ਨਾੜੂਆ ਕੱਚਾ ਨਾਲ ਤੁਸੀਂ ਦੇਖੋ, ਵੱਛੀ ਸੋਹਣੀ ਹੈ। ਗਾਂ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਬਾਹਰ ਬੰਨ੍ਹ ਲਈਆਂ ਸੀ ਅਸੀਂ ਵੀ, ਕਿਉਂਕਿ ਫਿਰ ਸਾਰੀਆਂ ਗਾਵਾਂ ਡਿਸਟਰਬ ਕਰਨ ਨਾਲੋਂ, ਹਾਂ ਛੱਡ ਦੇ ਬਈ, ਅਸੀਂ ਇੱਥੇ ਹੀ ਤੁਹਾਨੂੰ ਦਿਖਾਉਣ ਦਾ ਸੋਚਿਆ। 1,75, 1,75, 3.5 ਲੱਖ ਰੁਪਇਆ ਜੋੜੇ ਦੀ ਡਿਮਾਂਡ ਹੈ। ਵਧੀਆ ਮੌਕਾ ਹੈ ਜਿਹਨੇ ਫਾਰਮ ਤੇ ਕੰਮ ਕਰਨਾ ਹੈ, ਕਦੇ ਕਦੇ ਹੀ ਨਿਕਲਦੀਆਂ ਇਸ ਤਰ੍ਹਾਂ। ਸਿਆਲਾਂ ਦੀ ਰੁੱਤ 'ਚ ਇਹਨਾਂ ਗਾਵਾਂ ਦੀਆਂ ਕੀਮਤਾਂ ਕੁਝ ਹੋਰ ਹੀ ਹੁੰਦੀਆਂ। ਫਿਲਹਾਲ ਬਰੀਡਿੰਗ ਤੇ ਕੰਮ ਕਰਨਾ, ਟੌਪ ਦੀ ਬਰੀਡ ਪ੍ਰੋਪਰ ਡਿਟੇਲ ਵਾਲੀ ਹੈ ਤੇ ਪ੍ਰੋਪਰ ਡਿਟੇਲ ਵਾਲੀ ਨਾਲ ਇਹਦੇ ਵੈੜ ਤੁਹਾਨੂੰ ਮਿਲ ਜਾਣੀ ਹੈ। ਦੋ ਨਗ 1,75 ਚ ਆਉਣੇ ਆ। ਫਾਰਮ ਦੇ ਵਿੱਚੋਂ ਜੇ ਵੱਛੀ ਕੱਲੀ ਵੀ ਲੈਣੀ ਹੋਈ ਨਾ ਜਦੋਂ ਸੀਜ਼ਨ ਆ ਗਿਆ, ਤਾਂ ਮੇਰੇ ਖਿਆਲ 'ਚ ਉਦੋਂ ਆਪਾਂ ਨੂੰ 35-40 ਹਜ਼ਾਰ ਤੋਂ ਘੱਟ ਵੱਛੀ ਨਹੀਂ ਮਿਲਣੀ। ਅੱਜ ਇਸ ਗਾਂ ਨਾਲ 1,75 ਰੇਟ ਦੇ ਵਿੱਚ ਹੀ ਮਿਲ ਜਾਣੀ ਹੈ। ਕਿਸੇ ਪਾਸਿਓਂ ਕੋਈ ਹਵਾਨੇ ਦੀ ਵਾਧ ਘਾਟ ਨਹੀਂ ਗੀ, ਇੱਕੋ ਜਿਹਾ ਬਿਲਕੁਲ ਚੌਰਸ ਹਵਾਨਾ ਦੀਂਦਾ, ਚਾਰੇ ਥਣ ਇੱਕੋ ਜਿਹੇ ਦਿਸਦੇ ਆ, ਬੜਾ ਸੋਹਣਾ ਇਹਦਾ ਢਾਂਚਾ ਹੈ। ਖੁੱਲੀ ਛੱਡੀ ਫਿਰਦੀ ਸੀਗੀ ਪਹਿਲਾਂ ਵੀ, ਅਸੀਂ ਵੀਡੀਓ ਬਣਾਉਣ ਕਰਕੇ ਇਹਨੂੰ ਬੰਨਿਆ ਸੀ। ਹਰਗੁਰਜੀਤ ਜਾਣ ਦਿਓ ਤੁਹਾਨੂੰ ਬਾਈ। ਸੋ ਇਹ ਪਹਿਲਾਂ ਦਿਖਾ ਦਈਏ, ਫਿਰ ਬਾਅਦ ਚ ਤੁਹਾਨੂੰ ਜਿਹੜੀ ਦੂਜੀ ਗਾਂ ਵੀ ਦਿਖਾਵਾਂਗੇ ਖੁੱਲੀ ਛੱਡ ਕੇ, ਉਹਦਾ ਵੀ ਤੀਜਾ ਸੂਆ ਹੀ ਹੈ। ਬਹੁਤ ਸੋਹਣਾ ਢਾਂਚਾ ਦੋਸਤੋ, ਆ ਕੇ ਜਰੂਰ ਦੇਖਿਓ। ਇੱਕ ਰਿਕੁਐਸਟ ਹੈ ਜਿਹਨੇ ਕੋਈ ਚੰਗੀ ਗਾਂ ਖਰੀਦਣੀ ਹੈ, ਕਿਉਂਕਿ ਹਰੇਕ ਪੱਖ ਤੋਂ ਇਹ ਬਹੁਤ ਸੋਹਣੀ ਗਾਂ ਤੁਸੀਂ ਹੁਣ ਦੇਖ ਰਹੇ ਹੋ। ਪਹਿਲੇ ਨੰਬਰ ਤੇ ਦੇਖੋ ਇਹਨੂੰ, ਢਾਂਚਾ ਤੁਸੀਂ ਦੇਖ ਲਓ, ਫਿਰ ਤੁਹਾਨੂੰ ਇਹ ਵੈੜ ਵੀ ਦਿਖਾਵਾਂਗੇ ਦੋਸਤੋ ਜਿਹੜੀ ਬਾਈ ਨੇ ਦੇ ਦੇਣੀ ਹੈ। ਸੋ ਇਹ ਵੀ ਤੀਜਾ ਸੂਆ ਦੋਸਤੋ ਗਾਂ ਨੇ ਸੂਣਾ ਹੈ। ਹਵਾਨੇ 'ਚ ਇਹਦੇ ਵੀ ਕਿਸੇ ਪਾਸਿਓਂ ਕਮੀ ਨਹੀਂ, ਵਜਨ ਫੁੱਲ ਹੈ, ਪੂਰੀ ਉੱਚੀ ਤੇ ਪੂਰੀ ਲੰਬੀ, ਹੱਥੀਂ ਚਵਾਈ ਵਾਲਾ ਥਣ। ਦੇਖੋ ਸਟਰਕਚਰ ਕਰਮਾਂ ਵਾਲੀ ਦਾ, ਸੇਮ ਰੇਟ ਆ ਦੋਸਤੋ। ਤੇ ਇਹ ਹਜੇ ਪਤਾ ਨਹੀਂ ਵੀ ਬੱਚਾ ਇਹਨੇ ਕੀ ਦੇਣਾ, ਪਰ ਜੇ ਇਹ ਵੀ ਵੱਛੀ ਦੇ ਦੇ ਤਾਂ ਤੁਹਾਨੂੰ ਗਾਂ ਬੜੇ ਪੜਤੇ 'ਚ ਮਿਲ ਜਾਣੀ ਇਹ। ਸੋਹਣੀਆਂ ਗਾਵਾਂ ਇੱਥੇ ਫਾਰਮ ਦੇ ਵਿੱਚ ਆ, ਬਾਈ ਨੂੰ ਮੇਲਿਆਂ ਦਾ ਵੀ ਸ਼ੌਂਕ ਹੈ। ਫਿਲਹਾਲ ਇਹਦੀ ਬਰੀਡ ਤੁਸੀਂ ਫੇਰ ਦੇਖੋ, ਇਹ ਵੀ ਗਾਂ for sale ਹੈ, ਚੰਗੇ ਢਾਂਚੇ ਦੀ, ਸੋਹਣਾ ਥਣ ਇਹਦਾ ਵੀ। ਦੁੱਧ 43 ਕਿਲੋ ਦੋਸਤੋ ਪਿਛਲੇ ਸੂਏ 'ਚ ਬਾਈ ਕਹਿੰਦਾ ਇਹਦਾ ਚੋਂਦੇ ਰਹੇ ਆ। ਇਸ ਵਾਰ ਤੁਸੀਂ ਦੇਖ ਲਓ ਵੀ ਇਹਦਾ ਕਿੰਨਾ ਚੋ ਲਓਗੇ। ਖੈਰ ਜਿੰਨਾ ਵੀ ਦੇਊਗੀ ਚੰਗਾ ਸੋਹਣਾ ਦੁੱਧ ਹੀ ਦੇਣਾ ਇਹਨੇ। ਫੁੱਲ ਸੰਭੀ ਵੀ ਹੈ, ਪੂਰਾ ਪ੍ਰੋਪਰ ਇਹਦਾ BCS ਹੈ। ਹਵਾਨਾ ਦੇਖੋ, ਹਵਾਨੇ ਤੇ ਨਾੜਾਂ ਦੇਖੋ ਇਹਦੇ। ਬਾਕੀ ਦੂਜੇ ਪਾਸੇ ਨੂੰ ਇਹ ਵਾਪਸ ਜਾਊਗੀ ਤੇ ਤੁਹਾਨੂੰ ਫੇਰ ਇਹ ਦਿਖਾ ਦਿਆਂਗੇ। ਸੋ ਢਾਂਚਾ ਦੇਖ ਸਕਦੇ ਹੋ ਤੁਸੀਂ, ਇਧਰ ਫਾਰਮ 'ਚ ਵਹਿੜਾਂ ਆਪਦੀ ਮਸਤੀ ਕਰਦੀਆਂ। ਸੋ ਇਹ ਨਗ ਦੋਸਤੋ ਦੋ ਤੁਹਾਨੂੰ ਦਿਖਾਤੇ ਆ ਤੇ ਇੱਕ ਆਪਾਂ ਵਹਿੜ ਬਾਰੇ ਜਾਣਕਾਰੀ ਲਵਾਂਗੇ। ਹਰਗੁਰਜੀਤ ਜਾਣ ਦੇ ਬਈ ਉੱਧਰ, ਇਹਨੂੰ ਵੀ ਬੰਨ੍ਹ ਦੇ ਫੇਰ। ਸੋ ਦੋ ਦੋਸਤੋ ਇਹ ਵਹਿੜਾਂ, ਦੋ ਗਾਵਾਂ ਜਿਹੜੀਆਂ ਤੀਜਾ ਸੂਆ ਸੂੰਦੀਆਂ ਵਿਕਰੀ ਵਾਸਤੇ ਹੈ। ਕੰਟੈਕਟ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ, ਜਿੱਥੇ ਤੁਸੀਂ ਕਾਲ ਕਰਨੀ ਹੈ। ਹਜੇ ਹਫਤਾ ਬਾਕੀ ਹੈ, ਹਵਾਨਾ ਕੁਛ ਹੋਰ ਹੀ ਹੋਊਗਾ ਕਰਮ ਵਾਲੀ ਦਾ ਨੇੜ ਆਈ ਦਾ। ਫਿਲਹਾਲ ਹੁਣ ਵੀ ਹਵਾਨਾ ਚੰਗਾ ਦੀਂਦਾ।
ਇਹਦੀ ਜਿਹੜੀ ਪਹਿਲੀ ਗਾਂ ਤੋਰੀ ਸੀ ਉਹਦੀ ਵੱਛੀ ਦੁਬਾਰਾ ਦਿਖਾ ਦਿੰਦਾ ਤੁਹਾਨੂੰ, ਕਿਉਂਕਿ ਵੱਛੀ ਦੀ ਵੈਲਿਊ ਜਿਵੇਂ ਪਹਿਲਾਂ ਕਿਹਾ ਸੀ ਉਹ ਕੀਮਤ ਜ਼ਰੂਰ ਐਡ ਕਰ ਲਿਆ ਕਰੋ, ਧਿਆਨ 'ਚ ਰੱਖਿਆ ਕਰੋ ਜਦੋਂ ਪਸ਼ੂ ਖਰੀਦਦੇ ਹੋ। ਵੱਛੀ ਵਾਲੀ ਗਾਂ 5-7 ਹਜ਼ਾਰ ਮਹਿੰਗੀ ਲਈ ਵੀ ਫਾਇਦੇਮੰਦ ਹੁੰਦੀ ਹੈ। ਸੋ ਵੱਛੀ ਫੇਰ ਦੇਖੋ, ਫਿਰ ਆਪਾਂ ਹੀਫਰ ਬਾਰੇ ਬਾਈ ਤੋਂ ਜਾਣਕਾਰੀ ਲਵਾਂਗੇ। ਸੋ ਇਹ ਸਟ੍ਰਾਈਕਰ ਬੁੱਲ ਦੀ ਵੱਛੀ ਹੈ ਦੋਸਤੋ, ਹਜੇ ਸਿਰਫ 4 ਦਿਨਾਂ ਦੀ ਹੈ। ਬਰੀਡ ਕੁਆਲਿਟੀ, ਬਿਊਟੀ ਵੱਛੀ ਦੀ ਵੀ ਤੁਸੀਂ ਦੇਖ ਸਕਦੇ ਹੋ। ਦੋਸਤੋ ਇਹ ਵੈੜ ਆ ਜਿਹੜੀ ਵੇਚਣੀ ਹੈ, ਇਹਦੀ ਡਿਟੇਲ ਆਪਾਂ ਲੈ ਲਾਂਗੇ ਇੱਕ ਵਾਰ, ਇਹਦੇ ਤੁਸੀਂ ਦਰਸ਼ਨ ਪਾ ਲਓ ਇਸੇ ਤਰੀਕੇ ਨਾਲ ਹੀ ਫਿਰ, ਕਿਉਂਕਿ ਪਸ਼ੂ ਡਰਦਾ ਰਹਿੰਦਾ ਤੇ ਓਪਰਾ ਮੰਨ ਜਾਂਦਾ। ਬਸ ਕੋਈ ਗੱਲ ਨਹੀਂ ਬਈ, ਆ ਜਾਓ, ਡਿਟੇਲ ਦੱਸ ਦਿਓ ਇਹਦੀ। ਸੋ ਇਹ ਵੈੜ ਦੋਸਤੋ ਫੋਰ ਸੇਲ ਆ, ਥੋੜਾ ਨੇੜੇ ਆ ਕੇ ਦੱਸ ਦਿਓ ਇਹ ਜੀ ਕੀ ਡਿਟੇਲ ਹੈ ਇਹਦੀ, ਦੰਦੋਂ ਕਿਵੇਂ ਵੱਛੀ ਹੈ?
ਇਹ ਖੀਰੀ ਵੱਛੀ ਆ ਬਾਈ ਜੀ, ਹੁਣ 12 ਮਹੀਨਿਆਂ ਦੀ ਹੋਈ ਹੈ ਜੀ ਇਹ।
ਅੱਛਾ, ਦੰਦੋਂ ਖੀਰੀ ਹੈ।
ਹਾਂਜੀ ਹਾਂਜੀ।
ਵੈਸੇ ਵਹਿੜਾਂ ਬਹੁਤ ਘੱਟ ਫਾਰਮ ਵਾਲੇ ਵੀਰ ਵੇਚਦੇ ਆ, ਗੱਭਣ ਹੋਣ ਦੇ ਯੋਗ ਹੈ, ਫਿਰ ਆਪਾਂ ਇਹਨੂੰ ਵੇਚਣ ਦੇ ਪਿੱਛੇ ਕੀ ਰੀਜਨ?
ਇਹ ਬਾਈ ਸਾਰਿਆਂ ਤੋਂ ਛੋਟੀ ਸੀਗੀ, ਇਹਦੇ ਨਾਲ ਦੀਆਂ ਸਾਰੀਆਂ ਪ੍ਰੈਗਨੈਂਟ, ਉਦੋਂ ਇਹਦਾ ਵਜਨ ਘੱਟ ਸੀਗਾ।
ਅੱਛਾ।
ਤੇ ਦੂਜੀਆਂ ਤੋਂ ਛੋਟੀਆਂ।
ਅੱਛਾ, ਦੂਜੀਆਂ ਤੋਂ ਛੋਟੀਆਂ, ਮਤਲਬ ਉਹਨਾਂ ਨਾਲ ਇਹਦਾ ਹੁਣ ਮੇਲ ਨਹੀਂ ਮਿਲਦਾ।
ਜੇ ਪ੍ਰੈਗਨੈਂਟ ਨਾਲ ਰੱਖਦੇ ਆ, ਮੋਟੀ ਬਾਹਲੀ ਹੁੰਦੀ ਜਾਂਦੀ ਹੈ।
ਅੱਛਾ, ਉਹਦੇ ਕਰਕੇ ਫਿਰ ਇਹਨੂੰ ਹੁਣ ਆਪਾਂ ਸੇਲ ਕਰਨ ਦਾ ਸੋਚਿਆ।
ਹਾਂਜੀ, ਸੇਲ ਕਰ ਜੇ ਕੋਈ ਬੰਦਾ ਹੋਵੇ ਪੈਸੇ ਭਰਦਾ ਦੇ ਦਾਂਗੇ, ਤੇ ਨਹੀਂ ਕੋਈ ਇੰਨੀ ਬੰਦਿਸ਼ ਵੀ ਨਹੀਂ ਆਪਾਂ।
ਕੋਈ ਬਾਹਲਾ ਵੀ ਨਹੀਂ ਜ਼ਰੂਰੀ, ਵੇਚ ਹੀ ਦੇਣੀ ਹੈ।
ਹਾਂਜੀ ਹਾਂਜੀ।
ਠੀਕ ਹੈ, ਸੀਮਨ ਡਿਟੇਲ ਇਹਦੀ ਕੀ ਹੈ?
ਆਪ ਤਾਂ ਜਮਾਸ਼ਕਾ ਦੀ ਹੈ ਬਾਈ ਜੀ।
ਹੂੰ।
ਮਾਂ ਇਹਦੀ ਕਾਸ਼ਦੀਪ ਦੀ ਸੀ, ਉਹਦੀ ਮਾਂ ਗਾਂ ਡੈਂਪਸੀ ਦੀ ਸੀ, ਤੇ ਉਹਦੀ ਗਾਂ ਰੌਕੀ ਦੀ ਸੀ ਇਹ।
ਠੀਕ ਹੈ। ਠੀਕ ਹੈ। ਅੱਛਾ, ਚਾਰ ਪੀੜ੍ਹੀਆਂ ਦਾ ਰਿਕਾਰਡ ਹੈਗਾ।
ਹਾਂਜੀ ਹਾਂਜੀ।
ਦੁੱਧ ਇਸ ਪੀੜ੍ਹੀ ਦੇ ਵਿੱਚ ਕਿੰਨਾ ਕੁ ਹੋਊਗਾ ਅੰਦਾਜ਼ਨ?
ਇਹਦੇ ਚੋਂ ਵੀ ਅਸੀਂ ਬੁੱਲ ਵੇਚਿਆ ਜੀ ਹੁਣੇ ਹੁਣੇ ਸਰਕਾਰੀ ਸੀਮਨ ਤੇ ਚਵਾਈ ਕਰਕੇ 68 ਲੀਟਰ ਦੀ ਚਵਾਈ ਕਰਾਈ ਹੈ ਦੋ ਟਾਈਮਾਂ ਦੀ ਗਾਂ ਦੀ ਜੀ, ਇਸ ਬਲੱਡ ਲਾਈਨ ਚੋਂ।
ਅੱਛਾ, ਇਸ ਬਲੱਡ ਲਾਈਨ ਚ।
ਹਾਂਜੀ।
ਠੀਕ ਹੈ, ਫੇਰ ਇੱਕ ਵਾਰ ਹੱਕੀ ਇੱਧਰ ਨੂੰ। ਸੋ ਦੋਸਤੋ 68 ਲੀਟਰ ਸਰਕਾਰੀ ਚੁਆਈ ਕਰਕੇ ਬੁੱਲ ਬਾਈ ਜੀ ਹੋਰਾਂ ਨੇ ਸੇਲ ਕੀਤਾ ਸੀਮਨ ਬੈਂਕ ਨੂੰ। ਇਸੇ ਪੀੜ੍ਹੀ ਦੇ ਵਿੱਚੋਂ, ਇਸੇ ਬਲੱਡ ਲਾਈਨ ਦੇ ਵਿੱਚੋਂ ਚਾਰ ਪੀੜ੍ਹੀਆਂ ਦਾ ਰਿਕਾਰਡ ਹੈ ਇਸ ਵੈੜ ਦੀ। ਪਿਛਲੀਆਂ ਜਿਹੜੀਆਂ ਚਾਰ ਪੀੜ੍ਹੀਆਂ ਹੈ ਉਹਨਾਂ ਦਾ ਪ੍ਰੋਪਰ ਡਾਟਾ ਜਿਹੜਾ ਬਾਈ ਹੋਰਾਂ ਕੋਲੋਂ ਮਿਲ ਜਾਣਾ ਹੈ। ਦੰਦੋਂ ਖੀਰੀ ਹੈ, 12 ਕੁ ਮਹੀਨੇ ਉਮਰ ਹੈ। ਬਾਈ ਕਹਿੰਦਾ ਵੀ ਹੁਣ ਦਿੱਕਤ ਇਹ ਆ ਰਹੀ ਹੈ ਵੀ ਇਹਦੇ ਨਾਲ ਦੀਆਂ ਦੂਜੀਆਂ ਜਿਹੜਾ ਪੂਰਾ ਜਿਹੜੀਆਂ ਜੇ ਗੱਭਣ ਨਹੀਂ ਹੋਈਆਂ ਉਹ ਉਮਰ 'ਚ ਛੋਟੀਆਂ, ਉਹਨਾਂ ਨਾਲ ਇਹ ਛੱਡੀ ਨਹੀਂ ਜਾਂਦੀ, ਤੇ ਜਿਹੜੀਆਂ ਇਹਦੇ ਹਾਣ ਦੀਆਂ ਸੀ ਉਹ ਸਾਰੀਆਂ ਗੱਭਣ ਹੈ। ਵੱਖਰੀ ਰਹਿ ਗਈ ਤਾਂ ਵੇਚਣ ਦਾ ਇਰਾਦਾ ਬਣਿਆ, ਬਾਕੀ ਜ਼ਰੂਰੀ ਨਹੀਂ ਵੀ ਵੇਚਣੀ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਸੱਲੀ ਫੁੱਲ ਕਰ ਸਕਦੇ ਹੋ ਤੁਸੀਂ, ਆਪਦੀ ਤਸੱਲੀ ਕਰਕੇ ਖਰੀਦ ਕੇ ਲੈ ਜਾਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ। ਧੰਨਵਾਦ, ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।